ਗ੍ਰਾਹਕਾਂ ਨੂੰ ਹੁੱਕਾ ਸਪਲਾਈ ਕਰਨ ਵਾਲੇ ਇੱਕ Cafe ਦੇ ਉੱਤੇ ਪੁਲਿਸ ਦੇ ਵੱਲੋਂ ਛਾਪਾ ਮਾਰਿਆ ਗਿਆ ਔਰ ਗੈਰ ਕਾਨੂੰਨੀ ਚੀਜ਼ਾਂ ਵੀ ਪੁਲਿਸ ਦੇ ਵੱਲੋਂ ਬਰਾਮਦ ਕੀਤੀਆਂ ਗਈਆਂ ਨੇ। ਦੱਸ ਦਈਏ ਕਿ ਖਬਰ ਅੰਮ੍ਰਿਤਸਰ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਅੰਮ੍ਰਿਤਸਰ ਦੇ ਰਣਜੀਤ ਐਵਨਿਊ ਇਲਾਕੇ ਦੇ ਵਿੱਚ ਐਕਰੋ ਨਾਮ ਤੋਂ ਇੱਕ Cafe ਸੀ ਔਰ ਇਸ Cafe ਦੇ ਵਿੱਚ ਗ੍ਰਾਹਕਾਂ ਨੂੰ ਹੁੱਕਾ ਸਪਲਾਈ ਕੀਤਾ ਜਾਂਦਾ ਸੀ। ਤਾਂ ਜਦ ਮੌਕੇ ਦੇ ਉੱਤੇ ਪੁਲਿਸ ਦੇ ਵੱਲੋਂ ਰੇਡ ਕੀਤੀ ਗਈ ਤਾਂ Cafe ਦੇ ਵਿੱਚੋਂ ਪੁਲਿਸ ਨੂੰ ਹੁੱਕਾ ਬਰਾਮਦ ਹੋਇਆ। ਤਾਂ ਤਸਵੀਰਾਂ ਜੋ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ, ਐਕਰੋ ਨਾਮ ਤੋਂ ਇੱਕ Cafe ਖੋਲ ਰੱਖਿਆ ਸੀ ਔਰ ਇਸ Cafe ਦੀ ਆੜ ਦੇ ਵਿੱਚ ਗ੍ਰਾਹਕਾਂ ਨੂੰ ਹੁੱਕਾ ਸਪਲਾਈ ਕੀਤਾ ਜਾਂਦਾ ਸੀ। ਤਾਂ ਜਦ ਪੁਲਿਸ ਨੂੰ ਇਸ ਦੀ ਸੂਚਨਾ ਮਿਲਦੀ ਹੈ ਤਾਂ ਤੁਰੰਤ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ ਔਰ ਇਸ Cafe ਦੇ ਉੱਤੇ ਰੇਡ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਪੁਲਿਸ ਨੂੰ ਮੌਕੇ ਦੇ ਉੱਤੇ ਹੁੱਕਾ ਵੀ ਬਰਾਮਦ ਹੋਇਆ। ਤਾਂ ਦੱਸ ਦਈਏ ਕਿ ਇਸ ਸਥਾਨ ਦੇ ਉੱਤੇ ਜੋ ਨੌਜਵਾਨ ਆਉਂਦੇ ਨੇ ਉਹਨਾਂ ਨੂੰ ਗੈਰ ਕਾਨੂੰਨੀ ਤਰੀਕੇ ਦੇ ਨਾਲ ਹੁੱਕਾ ਪਰੋਸਿਆ ਜਾਂਦਾ ਸੀ। ਤਾਂ ਉੱਥੇ ਹੀ ਪੁਲਿਸ ਦੇ ਵੱਲੋਂ ਇਹ ਵੀ ਦੱਸਿਆ ਗਿਆ ਕਿ ਪੁਲਿਸ ਦੇ ਵੱਲੋਂ ਪਹਿਲਾਂ ਵੀ ਇਸ ਜਗ੍ਹਾ ਦੇ ਉੱਤੇ ਰੇਡ ਕੀਤੀ ਗਈ ਸੀ ਔਰ ਹੁੱਕੇ ਮਾਮਲੇ ਦੇ ਵਿੱਚ ਹੀ Cafe ਦੇ ਮਾਲਕ ਦੇ ਉੱਤੇ FIR ਵੀ ਦਰਜ ਕੀਤੀ ਗਈ ਸੀ। ਤਾਂ ਜਿਸ ਤੋਂ ਬਾਅਦ ਥੋੜੇ ਕੁ ਦਿਨਾਂ ਦੇ ਲਈ Cafe ਮਾਲਕ ਨੇ ਹੁੱਕਾ ਬੰਦ ਕਰ ਦਿੱਤਾ ਸੀ। ਤਾਂ ਹੁਣ ਫਿਰ ਤੋਂ ਗ੍ਰਾਹਕਾਂ ਨੂੰ ਹੁੱਕੇ ਦੀ ਸਪਲਾਈ ਦੇਣੀ ਇਸਨੇ ਸ਼ੁਰੂ ਕਰ ਦਿੱਤੀ। ਤਾਂ ਜਿਸ ਤੋਂ ਬਾਅਦ ਹੁਣ ਦੁਬਾਰਾ ਪੁਲਿਸ ਦੇ ਵੱਲੋਂ ਇਸ ਜਗ੍ਹਾ ਦੇ ਉੱਤੇ ਰੇਡ ਕੀਤੀ ਗਈ। ਪੁਲਿਸ ਦੇ ਵੱਲੋਂ ਇੱਕ ਵੱਡਾ ਐਕਸ਼ਨ ਲਿਆ ਗਿਆ ਔਰ Cafe ਮਾਲਕ ਦੇ ਉੱਤੇ ਇੱਕ ਵਾਰ ਫਿਰ ਤੋਂ FIR ਜੋ ਹੈ ਉਹ ਦਰਜ ਕਰ ਦਿੱਤੀ ਗਈ। ਤਾਂ ਹੁੱਕੇ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਵੇਖ ਸਕਦੇ ਹੋ ਜੋ ਹੁੱਕਾ ਗ੍ਰਾਹਕਾਂ ਨੂੰ ਗੈਰ ਕਾਨੂੰਨੀ ਤਰੀਕੇ ਦੇ ਨਾਲ ਪਰੋਸਿਆ ਜਾਂਦਾ ਸੀ ਤਾਂ ਉਸ ਨੂੰ ਵੀ ਪੁਲਿਸ ਦੇ ਵੱਲੋਂ ਕਬਜ਼ੇ 'ਚ ਲੈ ਲਿਆ ਗਿਆ। ਤਾਂ ਇਸ ਮਾਮਲੇ ਨੂੰ ਲੈ ਕੇ ਪੁਲਿਸ ਦਾ ਕੀ ਕਹਿਣਾ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਅੱਜ ਮਨ ਐਸਆਈ ਸਮੇਤ ਸਾਥੀ ਕਰਮਚਾਰੀਆਂ ਗਸ਼ਤ ਤਲਾਸ਼ ਭੈੜੇ ਪੁਰਸ਼ਾਂ ਦੇ ਸਬੰਧ ਵਿੱਚ ਸਟਾਰਬਕਸ ਮੌਜੂਦ ਸੀ ਕਿ ਮੁਖਬਰ ਖਾਸ ਦੀ ਮੁਖਬਰੀ ਤੇ ਸਾਨੂੰ ਕਿਸੇ ਨੇ ਇਤਲਾਹ ਦਿੱਤੀ ਕਿ ਐਕਰੋ Cafe ਰੈਸਟੋਰੈਂਟ ਵਿੱਚ ਨਜਾਇਜ਼ ਹੁੱਕਾ ਚੱਲਦਾ, ਜਿਸ ਤੇ ਮਨ ਐਸਆਈ ਨੇ ਸਮੇਤ ਸਾਥੀ ਕਰਮਚਾਰੀਆਂ ਉੱਥੇ ਰੇਡ ਕੀਤਾ। ਰੇਡ ਕਰਕੇ ਤੇ ਉੱਥੇ ਹੁੱਕਾ ਜਿੱਥੇ ਸੇਵਨ ਕਰਾ ਰਹੇ ਸੀ ਮਾਲਕ, ਖੁਦ ਆਪ ਮਾਲਕ ਅਮਰਬੀਰ ਸਿੰਘ ਜਿਹੜਾ ਆ ਉੱਥੇ ਹੁੱਕਾ ਕਰਾ ਰਿਹਾ ਸੀ ਸੇਵਨ, ਜਿਸ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਉਸ ਪਾਸੋਂ ਹੁੱਕਾ ਜਿਹੜਾ ਉਹ ਬਰਾਮਦ ਕਰ ਲਿਆ।
ਜਾਂਚ ਦੌਰਾਨ ਸਰ ਕਿੰਨੇ ਹੁੱਕੇ ਬਰਾਮਦ ਹੋਏ ਹੋਣਗੇ?
ਇਹ ਇੱਕੋ ਹੀ ਅਜੇ ਤਾਂ ਹੁੱਕਾ ਇੱਕੋ ਬਰਾਮਦ ਹੋਇਆ ਜੀ।
ਸਰ ਜਿਹੜਾ ਸ਼ਖਸ ਹੈਗਾ ਸੀ ਜਿਹੜਾ ਹੁੱਕੇ ਦਾ ਕੰਮ ਕਰਦਾ ਸੀ ਉਹ ਕਿੰਨੇ ਟਾਈਮ ਤੋਂ ਕਰ ਰਿਹਾ ਸੀ?
ਇਹ ਪਹਿਲਾਂ ਵੀ ਇਹਦੇ ਖਿਲਾਫ 58 ਨੰਬਰ ਮੁਕੱਦਮਾ ਦਰਜ ਹੈ, ਉਹ ਵੀ ਮੇਰੇ ਵੱਲੋਂ ਦਰਜ ਹੈ ਤੇ ਉਹ ਵੀ ਕਰੀਬ ਇਹਨੂੰ 2 ਮਹੀਨੇ ਤੋਂ ਇਹ ਕਰ ਰਿਹਾ ਸੀ, ਵਿੱਚ ਹਟ ਗਿਆ ਸੀ। ਜਦੋਂ ਅਸੀਂ ਪਰਚਾ ਦਿੱਤਾ ਤਾਂ ਇਹ ਹਟ ਗਿਆ। ਹੁਣ ਫੇਰ ਸਾਨੂੰ ਇਹਦੀ ਇਨਫੋਰਮੇਸ਼ਨ ਮਿਲ ਰਹੀ ਸੀ ਵੀ ਇਹ ਦੁਬਾਰਾ ਫੇਰ ਕਰ ਰਿਹਾ। ਅੱਜ ਇਹਨੂੰ ਗ੍ਰਿਫਤਾਰ ਕਰ ਲਿਆ ਤੇ ਇਹ ਤੋਂ ਹੁੱਕਾ ਬਰਾਮਦ ਕਰ ਲਿਆ।
ਸਰ ਕਿਹਾ ਜਾ ਰਿਹਾ ਮੌਕੇ ਦੇ ਉੱਤੇ ਲੜਕੀਆਂ ਵੀ ਮੌਜੂਦ ਸੀ ਉੱਥੇ?
ਨਹੀਂ, ਕੋਈ ਲੜਕੀ ਨਹੀਂ ਹੋਈ।
ਸਰ, ਹੋਰ ਵੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋਟਲ ਵਾਲਿਆਂ ਨੂੰ?
ਅਸੀਂ ਤਾਂ ਇਹੋ ਆ ਵੀ ਇਹ ਨਸ਼ਿਆਂ ਤੋਂ ਬਚੋ ਤੇ ਤੁਸੀਂ ਜਿਹੜੀ ਜਵਾਨੀ ਆ ਆਪਾਂ ਤਾਂ ਹੀ ਬਚਾ ਸਕਦੇ ਹਾਂ ਜੇ ਨਸ਼ਿਆਂ ਤੋਂ ਦੂਰ ਰਹੀਏ।
ਸਰ, ਮੁਹਿੰਮ ਜਿਹੜੀ ਤੁਹਾਡੇ ਵੱਲੋਂ ਚੈਕਿੰਗ ਦੀ ਲਗਾਤਾਰ ਜਾਰੀ ਰਹੇਗੀ?
ਲਗਾਤਾਰ ਜਾਰੀ ਹੈ ਜੀ। ਅਸੀਂ ਜਿੰਨੇ ਹੋਟਲ ਨੇ ਤਕਰੀਬਨ ਰੋਜ਼ਾਨਾ ਉਹਨਾਂ ਨੂੰ ਚੈੱਕ ਕਰਦੇ ਹਾਂ।
ਸਰ ਰਣਜੀਤ ਐਵਨਿਊ ਦੇ ਹੋਰ ਵੀ ਰੈਸਟੋਰੈਂਟ ਹੈਗੇ ਆ, ਕਈ ਪੱਬ ਹੈਗੇ ਜੇ ਜਿੱਥੇ ਇਸ ਤਰ੍ਹਾਂ ਦੀ ਚੀਜ਼ਾਂ ਚੱਲਦੀ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਇੱਦਾਂ ਵੀ ਉਹ ਹਟ ਜਾਣ। ਜੇ ਅੱਵਲ ਤਾਂ ਅਸੀਂ ਚੈੱਕ ਕਰਦੇ ਹਾਂ, ਨਹੀਂ ਕਰਦੇ, ਜੇ ਕਰਦੇ ਆ ਤਾਂ ਉਹਨਾਂ ਨੂੰ ਇਹੋ ਬੇਨਤੀ ਆ ਕਿ ਉਹ ਇਹ ਕੰਮ ਨਾ ਕਰਨ।